ਲਓ ਜੀ, ਆ ਇੱਕ ਹੋਰ ਨਵੀਂ ਤਾਜ਼ੀ ਸੁਣ ਲਓ। ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਤੇ ਇੱਕ ਕਥਿਤ ਵੀਡੀਓ ਜਿਸ jagman samra ਨਾਂ ਦੇ ਵਿਅਕਤੀ ਨੇ ਵਾਇਰਲ ਕੀਤੀ ਹੈ, ਉਸ ਦਾ ਪਿੰਡ ਹੈ ਸੰਗਰੂਰ ਜ਼ਿਲ੍ਹੇ 'ਚ ਫੱਗੂਵਾਲਾ, ਤੇ ਉਹਦੇ ਪਿੰਡ ਦੇ ਵਿੱਚ ਲੋਕਾਂ ਨੇ ਕਾਫੀ ਇਕੱਠ ਕੀਤਾ, ਕਾਫੀ ਕੁਝ ਉਹ ਬੋਲੇ ਨੇ ਤੇ ਉਹਨਾਂ ਨੇ ਧਰਨਾ ਲਾਉਣ ਤੇ ਸੰਘਰਸ਼ ਕਰਨ ਦੀ ਚੇਤਾਵਨੀ ਵੀ ਦੇਤੀ ਹੈ। ਮਾਮਲਾ ਕੀ ਹੈ, ਸੁਣਿਓ ਗੌਰ ਨਾਲ ਔਰ ਆਪਣਾ ਕੀਮਤੀ ਵਿਚਾਰ ਵੀ ਲਿਖਿਓ। ਤੇ ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਕਰ ਲਓ, ਕਿਉਂਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਸਹੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਦੋਸਤੋ, jagman samra ਪਿਛਲੇ ਦਿਨਾਂ ਤੋਂ ਕਾਫੀ ਉਹ ਛਾਇਆ ਹੋਇਆ। ਪੰਜਾਬ 'ਚ ਉਹਦੇ ਤੇ ਪਹਿਲਾਂ ਵੀ ਕੁਝ ਪਰਚੇ ਸੀ ਔਰ ਹੁਣ ਫਿਰ ਪੰਜਾਬ ਸਰਕਾਰ ਨੇ ਉਹਦੇ ਉੱਪਰ ਝੂਠੀਆਂ ਵੀਡੀਓ ਵਾਇਰਲ ਕਰਨ ਦਾ ਪਰਚਾ ਜਿਹੜਾ ਉਹ ਕੀਤਾ। ਤੇ ਉਹਦਾ ਪਿੰਡ ਸੰਗਰੂਰ 'ਚ ਫੱਗੂਵਾਲਾ, ਉੱਥੇ ਪਿੰਡ ਦੇ ਵਿੱਚ ਇਕੱਠ ਲੋਕਾਂ ਨੇ ਕੀਤਾ। ਇਕੱਠ ਕਿਉਂ ਕੀਤਾ? ਕਿਉਂਕਿ ਫੱਗੂ ਵਾਲੇ ਪਿੰਡ ਦੇ ਤਿੰਨ ਮੁੰਡੇ ਪੰਜਾਬ ਪੁਲਿਸ ਨੇ, ਉਹ ਕਹਿੰਦੇ ਜੀ, ਚੱਕ ਲਏ। ਚੱਕ ਕਿਉਂ ਲਏ? ਉਹਨਾਂ ਦੇ ਉੱਪਰ ਵੀ ਕੋਈ ਇਸ ਤਰ੍ਹਾਂ ਦਾ ਸ਼ੱਕ ਦੱਸਿਆ ਜਾ ਰਿਹਾ ਕਿ ਉਹ ਵੀਡੀਓ ਵਾਇਰਲ ਕਰਨ ਵਾਲਾ ਜਿਹੜਾ jagman samra, ਜਿਹੜਾ ਵਿਦੇਸ਼ ਬੈਠਾ ਉੱਥੋਂ ਬੜ੍ਹਕਾਂ ਮਾਰੀ ਜਾਂਦਾ, ਵੀ ਉਹਦੇ ਨਾਲ ਕੋਈ ਟੱਚ ਸੀ ਜਾਂ ਉਹ ਮੁੰਡੇ ਜਿਹੜੇ ਨੇ ਉਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਕੁਝ ਪੁਲਿਸ ਨੂੰ ਹੈ, ਜਿਸ ਕਰਕੇ ਉਹ ਤਿੰਨ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਪਿੰਡ ਵਾਲਿਆਂ ਨੇ ਇਕੱਠ ਕੀਤਾ, ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ। ਤਾਂ ਉਹ ਜਿਹੜਾ ਇਕੱਠ ਕੀਤਾ, ਉਹਦੇ ਵਿੱਚ ਪਿੰਡ ਵਾਲੇ ਸਾਫ਼ ਕਹਿ ਰਹੇ ਨੇ ਵੀ ਇਹ ਤਿੰਨ ਮੁੰਡੇ ਬਿਲਕੁਲ ਬੇਕਸੂਰ ਨੇ, ਜਾਣ ਬੁੱਝ ਕੇ ਇਹਨਾਂ ਨੂੰ ਟਾਰਗੇਟ ਨਜਾਇਜ਼ ਕੀਤਾ ਜਾ ਰਿਹਾ, ਇਹਨਾਂ ਤੇ ਝੂਠੇ ਪਰਚੇ ਪਾਏ ਜਾ ਰਹੇ ਨੇ। ਪਿੰਡ ਵਾਲੇ ਕਹਿੰਦੇ ਨੇ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਧਰਨਾ ਲਾਵਾਂਗੇ ਔਰ ਅਸੀਂ ਆਵਾਜ਼ ਉਠਾਵਾਂਗੇ। ਉਹ ਕਹਿੰਦੇ ਵੀ ਇਹ ਜਿਹੜੇ ਤਿੰਨ ਮੁੰਡੇ ਉਸ ਵੀਡੀਓ ਵਾਇਰਲ ਦੇ ਮਾਮਲੇ ਨਾਲ ਜੋੜ ਕੇ ਚੱਕੇ ਗਏ ਨੇ, ਪਹਿਲਾਂ ਤਾਂ ਪੁਲਿਸ ਸਾਨੂੰ ਦੱਸ ਹੀ ਨਹੀਂ ਰਹੀ ਸਹੀ ਗੱਲ। ਉਹ ਲੋਕ ਵੱਖ-ਵੱਖ ਚੈਨਲਾਂ ਤੇ ਬੋਲ ਰਹੇ ਆ, ਜਿਵੇਂ ਬੋਲ ਰਹੇ ਮੈਂ ਸੇਮ ਤੁਹਾਨੂੰ ਦੱਸ ਰਿਹਾ। ਉਹ ਕਹਿੰਦੇ ਪੁਲਿਸ ਪਹਿਲਾਂ ਤਾਂ ਸਾਨੂੰ ਸਹੀ ਜਾਣਕਾਰੀ ਨਹੀਂ ਦੇ ਰਹੀ, ਉਹ ਮੁੰਡੇ ਹੈ ਕਿੱਥੇ ਨੇ। ਉਹ ਇਹ ਵੀ ਕਹਿ ਰਹੇ ਨੇ ਕਿ ਜਿਨ੍ਹਾਂ ਇਹ ਮੁੰਡੇ ਜਿੱਥੋਂ ਚੱਕੇ ਨੇ, ਭਗਵੰਤ ਮਾਨ ਖੁਦ ਤਾਂ ਆ ਕੇ ਇੱਥੇ ਰਹਿੰਦੇ ਰਹੇ ਨੇ, ਮਿਲਦੇ ਗਿਲਦੇ ਰਹੇ ਨੇ। ਉਹ ਇਹ ਵੀ ਕਹਿੰਦੇ ਨੇ ਕਿ ਜਿਹੜਾ ਉਹ jagman samra ਜਿਹਨੇ ਵੀਡੀਓ ਵਾਇਰਲ ਕੀਤੀਆਂ ਨੇ, ਵੀ ਉਹ ਭਗਵੰਤ ਮਾਨ ਦਾ ਬਹੁਤ ਨੇੜਲਾ ਰਿਹਾ। ਔਰ ਉਹ ਇਹ ਵੀ ਕਹਿੰਦੇ ਨੇ ਕਿ ਇਹ ਜਿਹੜੇ ਤਿੰਨ ਮੁੰਡੇ ਫੜੇ ਨੇ, ਇਹਨਾਂ ਚੋਂ ਦੋ ਦੇ ਕੋਲ ਤਾਂ ਮੋਬਾਈਲ ਵੀ ਐਂਡਰੋਇਡ ਨਹੀਂ ਹੈਗਾ, ਬਟਨਾਂ ਵਾਲਾ। ਉਹ ਕਹਿੰਦੇ ਇੱਕ ਦੋ ਜਣੇ ਟਰੱਕ ਚਲਾਉਂਦੇ ਨੇ, ਡਰਾਈਵਰ ਨੇ, ਔਰ ਇੱਕ ਖੇਤੀ ਕਰਦਾ, ਔਰ ਉਹਨਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਗੱਲ ਨਾ ਸੀ ਨਾ ਹੈ। ਉਹ ਕਹਿੰਦੇ jagman samra ਜਿਹੜਾ ਉਹ ਇਹ ਸਾਰਾ ਕੁਝ ਉੱਥੋਂ ਬੈਠਾ ਬਾਹਰੋਂ ਕਰੀ ਜਾਂਦਾ, ਉਹ ਵੀ ਉਹਨਾਂ ਦੇ ਸੰਪਰਕ 'ਚ ਹੈ ਨਹੀਂ।
ਤਾਂ ਪਿੰਡ ਵਾਲਿਆਂ ਨੇ ਮੰਗ ਕੀਤੀ ਹੈ ਕਿ ਇਹ ਬੇਇਨਸਾਫੀ ਨਾ ਕੀਤੀ ਜਾਵੇ। ਇਕੱਠ ਹੈ ਲੋਕਾਂ ਦਾ ਔਰ ਉਹ ਇਕੱਠ ਦੇ ਵਿੱਚ ਉਹ ਮੰਗ ਕਰ ਰਹੇ ਨੇ ਵੀ ਇਹ ਧੱਕੇਸ਼ਾਹੀ ਨਾ ਕੀਤੀ ਜਾਵੇ। ਲੋਕ ਕਹਿੰਦੇ ਨਹੀਂ ਤਾਂ ਫਿਰ ਸਾਨੂੰ ਮਜਬੂਰਨ ਸੰਘਰਸ਼ ਕਰਨਾ ਪਏਗਾ। ਉਧਰ ਉਹ ਜਿਹੜਾ jagman samra, ਉਹਦੇ ਖਿਲਾਫ ਭਾਈ ਤਿੰਨ ਚਾਰ ਚੀਜ਼ਾਂ ਕੱਲ੍ਹ ਹੋ ਗਈਆਂ। ਇੱਕ ਤਾਂ ਉਹਦੇ ਗ੍ਰਿਫਤਾਰੀ ਵਾਰੰਟ ਜਾਰੀ ਹੋ ਗਏ ਨੇ, ਦੂਜਾ ਉਹਦੇ ਖਿਲਾਫ ਲੁੱਕ ਆਊਟ ਨੋਟਿਸ ਜਿਹੜਾ ਹੁੰਦਾ ਉਹ ਜਾਰੀ ਕਰ ਦਿੱਤਾ ਗਿਆ। ਲੁੱਕ ਆਊਟ ਨੋਟਿਸ ਤੋਂ ਭਾਵ ਹੈ ਸਾਰੇ ਹਵਾਈ ਅੱਡਿਆਂ ਨੂੰ ਸੁਚੇਤ ਕਰ ਦਿੱਤਾ ਵੀ ਭਾਈ ਇਹ ਬੰਦਾ ਵਿਦੇਸ਼ੋਂ ਭਾਰਤ ਆਵੇ ਜਾਂ ਇਧਰੋਂ ਬਾਹਰ ਜਾਵੇ ਤਾਂ ਹਵਾਈ ਅੱਡੇ ਤੋਂ ਨਿਕਲ ਨਾ ਸਕੇ, ਉਹ ਕਰ ਦਿੱਤਾ। ਅਗਲੀ ਗੱਲ ਇਸ ਮਾਮਲੇ 'ਚ ਇਹ ਹੋਈ ਹੈ ਕਿ ਉਹ ਜਿਹੜਾ jagman samra ਹੈ ਨਾ, ਉਹ 2022 ਦੇ ਵਿੱਚ ਪਟਿਆਲਾ ਜੇਲ੍ਹ ਚੋਂ ਫਰਾਰ ਹੋ ਗਿਆ ਸੀ ਤੇ ਫੌਰਨ ਚਲਾ ਗਿਆ ਸੀ। ਤੇ ਜੇਲ੍ਹ ਚੋਂ ਫਰਾਰ ਹੋਇਆ ਪਤਾ ਕਿਵੇਂ? ਜੇਲ੍ਹ ਦੇ ਵਿੱਚ ਉਹਨੇ ਡਰਾਮਾ ਕੀਤਾ ਜਾਂ ਉਹਨੇ ਇਹੋ ਜਿਹਾ ਕੁਝ ਕੀਤਾ ਵੀ ਮੈਨੂੰ ਤਾਂ ਤਕਲੀਫ ਹੋ ਰਹੀ ਹੈ, ਮੈਂ ਤਾਂ ਬਿਮਾਰ ਹਾਂ। ਉਹਨੂੰ ਭਾਈ ਦਾਖਲ ਕਰਾਤਾ ਇੱਥੇ ਲਿਆ ਕੇ ਮੈਡੀਕਲ ਕਾਲਜ ਫਰੀਦਕੋਟ। ਉਹਦੀ ਕੋਈ ਸਕੀਮ ਗੱਲ ਪਹਿਲਾਂ ਸਾਰੀ ਗੰਢੀ ਹੋਈ ਸੀ। ਚਾਰ ਮੁਲਾਜ਼ਮਾਂ ਦੀ ਉਹਦੇ ਉੱਤੇ ਡਿਊਟੀ ਸੀ ਵੀ ਕਿਤੇ ਕਿਸੇ ਪਾਸੇ ਚਲਾ ਹੀ ਨਾ ਜਾਏ, ਪਰ ਉਹ ਇੰਨਾ ਤੇਜ਼ ਤਰਾਰ ਸੀ, ਉਹ ਝਕਾਨੀ ਦੇ ਕੇ ਚਾਰ ਮੁਲਾਜ਼ਮਾਂ ਨੂੰ ਤੇ ਉਹ ਫਰੀਦਕੋਟ ਮੈਡੀਕਲ ਕਾਲਜ 'ਚ ਇਲਾਜ ਲਈ ਲਿਆਂਦਾ ਹੋਇਆ ਤੇ ਉਹ ਉੱਥੋਂ ਤਿੱਤਰ ਹੋ ਗਿਆ। ਮੁਲਾਜ਼ਮਾਂ ਨੂੰ ਕਈ ਟਾਈਮ, ਕਈ ਘੰਟੇ ਬਾਅਦ ਕਹਿੰਦੇ ਪਤਾ ਲੱਗਾ ਵੀ ਉਹ ਤਾਂ ਗਿਆ। ਮਗਰੋਂ ਸੱਪ ਦੀ ਲੀਹ ਕੁੱਟੀ, ਪਰ ਉਹ ਤਾਂ ਗਿਆ। ਤੇ ਦੱਸਦੇ ਆ ਵੀ ਉਹ ਨੇਪਾਲ ਦੇ ਰਸਤੇ ਉਹ ਕੈਨੇਡਾ ਚਲਾ ਗਿਆ। ਕੈਨੇਡਾ ਦਾ ਉਹ ਕਹਿੰਦਾ ਮੈਂ 20-22 ਸਾਲ ਤੋਂ ਇੱਥੇ ਦਾ ਸਿਟੀਜ਼ਨ ਆਂ, ਇੱਥੋਂ ਦਾ ਨਾਗਰਿਕ ਹਾਂ। ਉੱਥੋਂ ਹੁਣ ਉਹ ਬਟਕਾ ਮਾਰੀ ਜਾਂਦਾ, ਉੱਥੋਂ ਹੀ ਵੀਡੀਓ ਪਾਉਂਦਾ, ਉੱਥੋਂ ਹੀ ਉਹ ਨਵੇਂ ਬਿਆਨ ਦਿੱਤੀ ਜਾਂਦਾ। ਇੱਥੋਂ ਤੱਕ ਉਹਨੇ ਕਿਹਾ ਸੀ ਕਿ ਮੈਂ ਉਹ ਕੁੜੀਆਂ ਲੈ ਕੇ ਸ਼ਨੀਵਾਰ ਨੂੰ ਸਾਹਮਣੇ ਆਊਂਗਾ। ਹਾਂ ਖੈਰ, ਉਦੂੰ ਬਾਅਦ ਉਹ ਆਇਆ ਤਾਂ ਨਹੀਂਗਾ, ਜੇ ਆਇਆ ਕਿਤੇ ਤਾਂ ਫਿਰ ਮੈਨੂੰ ਨਹੀਂ ਪਤਾ ਹੋਣਾ, ਪਰ ਮੇਰੀ ਜਾਣਕਾਰੀ 'ਚ ਉਹ ਕੁੜੀਆਂ ਨੂੰ ਲੈ ਕੇ ਆਇਆ ਨਹੀਂ ਸਾਹਮਣੇ। ਹੁਣ ਜਿਹੜੀ ਉਹਦੇ ਭੱਜਣ ਦੀ ਕਹਾਣੀ ਹੈ ਉਹ ਵੀ ਅਲੱਗ, ਤੇ ਜਿਹੜੀ ਆਹ ਮੁੰਡੇ ਫੜਨ ਦੀ ਕਹਾਣੀ ਹੈ, ਇਹਦੇ ਉੱਪਰ ਵਿਸ਼ੇਸ਼ ਰੂਪ 'ਚ ਮੈਂ ਗੱਲ ਕਰਨੀ ਚਾਹਣਾ। ਕੀ ਪੰਜਾਬ ਸਰਕਾਰ ਨੂੰ ਸੱਚੀ ਇਹਨਾਂ ਮੁੰਡਿਆਂ ਦੇ ਉੱਪਰ ਕੋਈ ਵੱਡੇ ਦੋਸ਼ ਬਰਾਮਦ ਹੋ ਗਏ ਨੇ? ਇੱਥੇ ਮੈਂ ਦੱਸਣਾ ਚਾਹਣਾ, ਕੁਝ ਲੋਕ ਤਾਂ ਵੱਡੇ ਸਵਾਲ ਉਠਾ ਰਹੇ ਨੇ। ਜਿਹੜਾ ਮਾਨਕ ਗੋਇਲ ਹੈ, RTI activist ਹੈ, ਸੋਸ਼ਲ ਐਕਟਿਵਿਸਟ ਹੈ, ਉਹਨੇ ਬੜੀ ਵੱਡੇ ਸਵਾਲਾਂ ਨਾਲ ਭਰੀ ਇੱਕ ਪੋਸਟ ਲਿਖ ਕੇ ਸੋਸ਼ਲ ਮੀਡੀਆ ਤੇ ਪਾਈ। ਉਹ ਤਾਂ ਸਿੱਧਾ ਕਹੀ ਜਾਂਦਾ, ਉਹ ਕਹਿੰਦਾ ਜਿਹੜੇ ਇਸ ਵੀਡੀਓ ਨੂੰ ਅਸਲੀ ਕਹਿ ਰਹੇ ਨੇ ਤੇ ਜਿਹੜੇ ਇਸ ਵੀਡੀਓ ਨੂੰ ਨਕਲੀ ਕਹਿ ਰਹੇ ਨੇ, ਕਿਸੇ ਨੇ ਇਸ ਵੀਡੀਓ ਦੀ ਜਾਂਚ ਫੋਰੈਂਸਿਕ ਡਿਪਾਰਟਮੈਂਟ ਤੋਂ ਨਹੀਂ ਕਰਾਈ। ਉਹ ਕਹਿੰਦਾ ਸਾਰਿਆਂ ਦੀਆਂ ਗੱਲਾਂ ਹਵਾ 'ਚ ਨੇ।
ਮਾਨਕ ਗੋਇਲ ਕਹਿੰਦਾ, ਜਿੰਨਾ ਟਾਈਮ ਫੋਰੈਂਸਿਕ ਡਿਪਾਰਟਮੈਂਟ ਇਸ ਵੀਡੀਓ ਦੀ ਜਾਂਚ ਪੜਤਾਲ ਨਹੀਂ ਕਰ ਲੈਂਦਾ ਤੇ ਉਹ ਆਪਣੀ ਰਿਪੋਰਟ ਨਹੀਂ ਦੇ ਦਿੰਦਾ, ਉਦੋਂ ਤੱਕ ਇਸ ਵੀਡੀਓ ਨੂੰ ਅਸਲੀ ਕਹਿਣਾ ਜਾਂ ਨਕਲੀ ਕਹਿਣਾ ਦੋਵੇਂ ਹੀ ਗਲਤ ਨੇ। ਹੁਣ ਇਹ ਜਿਹੜੇ ਤਿੰਨ ਮੁੰਡੇ ਫੜੇ ਨੇ, ਕੀ ਸੱਚਮੁੱਚ ਪੰਜਾਬ ਸਰਕਾਰ, ਪੰਜਾਬ ਪੁਲਿਸ ਇਹ ਸਾਬਤ ਕਰ ਪਾਏਗੀ ਵੀ ਇਹਨਾਂ ਦਾ ਉਸ ਫੇਕ ਵੀਡੀਓ ਦੇ ਵਾਇਰਲ ਕਰਨ ਦੇ ਨਾਲ ਕੋਈ ਸਬੰਧ ਹੈਗਾ? ਇਹ ਕਰਨਾ ਚਾਹੀਦਾ ਸਾਬਤ ਵੈਸੇ, ਕਿਉਂਕਿ ਤਿੰਨ ਮੁੰਡੇ ਗ੍ਰਿਫਤਾਰ ਕੀਤੇ ਨੇ, ਪਿੰਡ ਵਾਲੇ ਇਕੱਠੇ ਹੋਏ ਨੇ, ਸਵਾਲ ਉਹਨਾਂ ਦੇ ਬਹੁਤ ਵੱਡੇ ਨੇ। ਉਹ ਤਾਂ ਇਹ ਕਹਿ ਰਹੇ ਨੇ ਕਿ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ। ਔਰ ਉੱਥੇ ਇੱਕ ਅਕਾਲੀ ਦਲ ਦਾ ਆਗੂ ਹੈ ਸ਼ਾਇਦ ਵਿਨਰਜੀਤ ਕਿ ਨਿਮਰਜੀਤ, ਇਦਾਂ ਕਰਕੇ, ਗੋਲਡੀ ਕਰਕੇ ਹੈ, ਉਹ ਵੀ ਗਿਆ ਹੋਇਆ ਸੀ। ਉਹ ਵੀ ਕਹਿ ਰਿਹਾ ਸੀ ਵੀ ਦੇਖੋ, ਇਹ ਧੱਕਾ ਹੋ ਰਿਹਾ ਇੱਥੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਚਲੋ, ਵਿਰੋਧੀ ਪਾਰਟੀਆਂ ਤਾਂ ਯਾਰ ਸਿਆਸਤ ਕਰਨੀ ਹੁੰਦੀ ਹੈ, ਉਹ ਤਾਂ ਜਾਣ ਕਰੀ। ਪਰ ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ, ਇੱਕ ਗੱਲ ਯਾਦ ਰੱਖਿਓ ਪੰਜਾਬੀਓ, ਸਭ ਤੋਂ ਇਸ ਮਾਮਲੇ 'ਚ ਕੀਮਤੀ ਗੱਲ ਇਹ ਆ, ਇਹ ਵੀਡੀਓ ਅਸਲੀ ਹੈ ਕਿ ਨਕਲੀ ਹੈ, ਪੰਜਾਬ ਦਾ ਇਹ ਮੁੱਦਾ ਹੀ ਹੈ ਨਹੀਂ। ਇਸ ਨਾਲ ਕੀ ਫਰਕ ਪੈ ਜੂ? ਫਰਜ਼ ਕਰੋ ਵੀਡੀਓ ਅਸਲੀ ਹੋਵੇ, ਫਿਰ ਪੰਜਾਬ ਨੂੰ ਕੀ ਫਰਕ ਪੈ ਜੂ? ਤੇ ਜੇ ਨਕਲੀ ਹੋਵੇ, ਫਿਰ ਕੀ ਪੈ ਜੂ? ਪੰਜਾਬ ਦੇ ਮੁੱਦੇ ਤਾਂ ਯਾਰ ਹੋਰ ਨੇ। ਹੈਂ, ਪੰਜਾਬ ਦੇ ਮੁੱਦੇ ਤਾਂ ਇਹ ਨੇ, ਇੱਥੋਂ ਵੇਖੋ ਨਾ ਤੁਸੀਂ ਵੀ ਭਗਵੰਤ ਮਾਨ ਹੋਰਾਂ ਨੇ ਪੰਜਾਬ ਚੋਂ ਬੇਰੁਜ਼ਗਾਰੀ ਖਤਮ ਕੀਤੀ ਕਿ ਨਾ ਕੀਤੀ, ਪੰਜਾਬ ਚੋਂ ਨਸ਼ੇ ਖਤਮ ਕੀਤੇ ਕਿ ਨਾ ਕੀਤੇ, ਜਿਹੜਾ ਕਹਿੰਦੇ ਸੀ ਔਰਤਾਂ ਨੂੰ ਹਰ ਮਹੀਨੇ 1000 ਰੁਪਈਆ ਦਿਆ ਕਰਾਂਗੇ, ਉਹ ਦਿੱਤਾ ਕਿ ਨਾ ਦਿੱਤਾ, ਜਿਹੜਾ ਕਹਿੰਦੇ ਸੀ ਪੰਜਾਬ ਕਿਸਾਨਾਂ ਨੂੰ 5 ਮਿੰਟਾਂ 'ਚ MSP ਦੇ ਦਿਆਂਗੇ, ਉਹ ਦਿੱਤੀ ਕਿ ਨਾ ਦਿੱਤੀ, ਸਾਰੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਵਾਅਦਾ ਕੀਤਾ ਸੀ ਵੋਟਾਂ ਤੋਂ ਪਹਿਲਾਂ, ਉਹ ਹੋਇਆ ਕਿ ਨਾ ਹੋਇਆ, ਜਿਹੜਾ ਕਹਿੰਦੇ ਸੀ ਕਿ ਬਾਹਰਲੇ ਦੇਸ਼ਾਂ 'ਚੋਂ ਵੀ ਇੱਥੇ ਆ ਕੇ ਮੁੰਡੇ ਕੰਮ ਕਰਨਗੇ, ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ, ਕੀ ਉਹ ਹੋਇਆ ਕਿ ਨਾ ਹੋਇਆ? ਜਿਹੜਾ ਕਹਿੰਦੇ ਸੀ VIP culture ਅਸੀਂ ਬਿਲਕੁਲ ਛੱਡ ਦੇਣਾ, ਉਹ ਹੋਇਆ ਕਿ ਨਾ ਹੋਇਆ? ਇਹਨਾਂ ਸਵਾਲਾਂ ਤੇ ਗੱਲ ਕਰੋ। ਕਿਸੇ ਵਿਅਕਤੀ ਦੀ ਨਿੱਜੀ ਚਿੱਕੜ ਉਛਾਲੀ ਨਹੀਂ ਕਰਨੀ ਚਾਹੀਦੀ। ਮੰਨ ਲਓ ਉਹ ਜਿਵੇਂ AI ਦੀ ਗੱਲ ਚੱਲਦੀ ਆ, ਐ ਤਾਂ ਬੜਿਆਂ ਦੀਆਂ, ਇਹ ਮੈਨੂੰ ਲੱਗਦਾ ਬੋਲਣ ਬੂਲਣ ਜੋਗਾ ਤਾਂ ਕੋਈ ਨਹੀਂਗਾ। ਇਹ ਮਾਮਲੇ ਤੂਲ ਵੱਧ ਦਿੱਤੇ ਜਾਂਦੇ ਨੇ, ਪਰ ਲੋਕਾਂ ਨੂੰ ਇਹਨਾਂ ਦਾ ਕੋਈ ਫਾਇਦਾ ਨਹੀਂ। ਉਹ ਵੀਡੀਓ ਨਕਲੀ ਨੇ ਕਿ ਅਸਲੀ ਨੇ, ਕਿਸੇ ਨੇ ਕਿਤੇ ਪੈਗ ਲਾਇਆ ਕਿ ਨਹੀਂ ਲਾਇਆ, ਇਹਦੇ ਨਾਲ ਲੋਕਾਂ ਨੂੰ ਕੀ ਮਸਲਾ? ਲੋਕਾਂ ਨੂੰ ਜਿਹੜੇ ਵਾਅਦੇ ਕੀਤੇ ਗਏ, ਉਹ ਪੂਰੇ ਹੋਏ ਕਿ ਨਾ ਹੋਏ, ਤੇ ਉਹਦੀ ਹਕੀਕਤ ਕੀ ਆ? ਸਾਰੀਆਂ ਸਰਕਾਰਾਂ ਲੋਕਾਂ ਨੇ ਵੇਖ ਲਈ, ਅਕਾਲੀਆਂ ਦੀ ਵੇਖ ਲਈ, ਕਾਂਗਰਸ ਦੀ ਵੇਖ ਲਈ, ਹੁਣ ਇਹ ਵੀ ਵੇਖ ਲਈ। ਕਿਸੇ ਨੇ ਲੋਕਾਂ ਦਾ ਕੁਝ ਨਹੀਂ ਸਵਾਰਿਆ। ਸਾਰਿਆਂ ਦੀਆਂ ਵੱਡੇ ਕਾਰਪੋਰੇਟਾਂ ਦੇ ਨਾਲ ਨੇੜਤਾਵਾਂ ਨੇ, ਯਾਰੀਆਂ ਨੇ। ਵੱਡੇ ਵੱਡੇ ਕਰੋੜਾਂਪਤੀ, ਅਰਬਾਂਪਤੀਆਂ ਨੂੰ ਰਾਜ ਸਭਾ ਮੈਂਬਰ ਬਣਾਉਣਾ, ਉਹ ਪਿਛਲੀਆਂ ਸਰਕਾਰਾਂ ਵੇਲੇ ਵੀ ਤੇ ਹੁਣ ਵੀ ਉਹਨਾਂ ਨੂੰ ਹੀ ਵਜ਼ੀਰੀਆਂ ਦੇਣੀਆਂ।
ਬੜਾ ਕੁਛ। ਆਮ ਲੋਕਾਂ ਦੇ ਨਾਂ ਤੇ ਤਾਂ ਸਿਰਫ ਸਿਆਸਤ ਹੀ ਹੁੰਦੀ ਹੈ। ਬਾਕੀ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।